ਕਿਸਾਨ ਅੰਦੋਲਨ ਦੂਜੀ ਵਾਰ ਜੋ ਜਾ ਰਿਹਾ, ਉਹ ਤੇਰਾਂ ਫਰਵਰੀ ਨੂੰ ਜਾਣਾ ਸੀ ਤੇ ਹੁਣ ਸਰਕਾਰ ਦੀਆਂ ਇੰਨੀਆਂ ਜ਼ਿਆਦਾ ਤਿਆਰੀਆਂ ਨੂੰ ਦੇਖ ਕੇ ਪਹਿਲੇ ਹੀ ਤੁਰ ਪਿਆ ਕਿਸਾਨ ਅੰਦੋਲਨ ਦੇ ਵੱਡੇ ਕਾਫਲੇ। ਤੁਸੀਂ ਇਹ ਵੀਡੀਓ ਵਿੱਚ ਦੇਖ ਸਕਦੇ ਹੋ ਤੇ ਅੱਗੇ ਦੇਖਦੇ ਹਾਂ ਇਸ ਵੀਡੀਓ ਨੂੰ। ਉਸ ਤੋਂ ਪਹਿਲਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕਿਸਾਨਾਂ ਨੂੰ ਇਸ ਵਾਰ ਧਰਨੇ ਤੇ ਪ੍ਰੋਪਰ ਜਾਣ ਦਿੱਤਾ ਜਾਵੇਗਾ ਦਿੱਲੀ ਜਾਂ ਅਲੱਗ ਵਿੱਚ, ਜਾਂ ਫਿਰ ਪਹਿਲਾਂ ਹੀ ਰੋਕ ਦਿੱਤਾ ਜਾਵੇਗਾ। ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਕਿਸਾਨ ਮੰਨਦੇ ਹੋ ਤਾਂ।
ਵੇਖੀ ਜਾਓ ਜਾਂ ਆਰ ਜਾਂ ਪਾਰ। ਆ ਜਾਓ ਵੀ, ਬਾਕੀ ਦਾ ਪੰਜਾਬ ਵੀ ਆ ਜਾਓ, ਸਾਰਾ ਚੜ੍ਹਦੀ ਕਲਾ ਆ ਜਾਓ। ਜਿਹੜੇ ਜਿਹੜੇ ਇਲਾਕੇ 'ਚ ਵੀਰ ਭਰਾ ਹੈਗੇ ਸਭ ਤਿਆਰ ਹੋ ਜਾਓ, ਟਰਾਲੀਆਂ ਦੀਆਂ ਲਾਈਨਾਂ ਲਾ ਦਿਓ। ਕਿੰਨੀਆਂ ਕੁ ਰੋਕ ਲੈਣਗੇ, ਕਿੰਨੇ ਕੁ ਬੰਨ ਮਾਰ ਲੈਣਗੇ, ਅਜ ਲੱਗ ਜੇ ਪਤਾ ਦਿੱਲੀ ਸਰਕਾਰ ਨੂੰ। ਇਹ ਬਿਆਸ ਪੁਲ ਤੇ ਆ ਜੀ ਲਾਈਨਾਂ ਲੱਗੀਆਂ ਟਰਾਲੀਆਂ ਦੀਆਂ, ਅੰਮ੍ਰਿਤਸਰ ਤੋਂ ਜਲੰਧਰ ਰੋਡ ਤੇ। ਤੇ ਕਿਸਾਨ ਵੀਰ ਸਾਡੇ ਨਾਲ ਬਿਲਕੁਲ ਤਿਆਰ ਬਰ ਤਿਆਰ, ਤੇ ਪੁਲਿਸ ਵੀ ਅੱਗੇ ਬਿਲਕੁਲ ਤਿਆਰ ਬਰ ਤਿਆਰ। ਬਾਕੀ ਚਲੋ ਰੱਬ ਰਾਖਾ, ਚੜ੍ਹਦੀ ਕਲਾ। ਉਹ ਜਿੱਥੋਂ ਤੱਕ ਵੀ ਨਿਗਾਹ ਮਾਰੋਗੇ ਤੁਹਾਨੂੰ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਣਗੀਆਂ ਇੰਨੀਆਂ।
ਕਿਸੇ ਇੱਕ ਮੱਟ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ।
ਬਣ ਚੱਲਿਆ ਮਾਹੌਲ ਬਈ, ਬਣ ਚੱਲਿਆ। ਬਾਕੀ ਇੱਕ ਗੱਲ ਹੈ, ਐਤਕੀ ਜਿਹੜੇ ਵੀ ਅੜਨਗੇ ਨਾ, ਉਹ ਬੰਦੇ ਮਤਲਬ ਦੋਗਲੇ ਨਹੀਂ ਹੋਣਗੇ, ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ। ਮੈਂ ਜਿੰਨੇ ਬੰਦੇ ਨਾਲ ਗੱਲ ਕੀਤੀ ਆ, ਸਾਰੇ ਫਤਿਹ ਬੁਲਾ ਕੇ ਗੱਲ ਕਰਦੇ ਪੰਜਾਬ ਦੇ, ਉਦੋਂ ਬੰਦੇ ਦੀ ਪਛਾਣ ਹੋ ਜਾਂਦੀ ਤਕਰੀਬਨ ਤਕਰੀਬਨ। ਤੇ ਚਲੋ ਮਾਲਕ ਭਲੀ ਕਰੇ।